ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਜੀ?
9352413953।
ਠੀਕ ਆ ਬਾਈ। ਤੇ ਬਾਈ ਧਰਮਿੰਦਰ, ਤਿੰਨ ਵਹਿੜਾਂ ਨੇ?
ਹਾਂ ਬਾਈ, ਤਿੰਨ ਵਹਿੜਾਂ ਜੀ।
ਤਿੰਨੇ ਟੌਪ ਆ ਨਾ?
ਹਾਂਜੀ, ਵਹਿੜ ਚਾਰ ਹੀ ਸੀਗੀਆਂ, ਚਾਰਾਂ ਦੀ ਪਾਉਣੀ ਸੀ, ਇੱਕ ਤੁਹਾਡੇ ਆਉਣ ਤੋਂ ਪਹਿਲਾਂ ਵੇਚ ਗਈ।
ਠੀਕ ਆ, ਉਹ ਖੜੀ ਆ ਨਾ ਅੰਦਰ।
10 ਕੁ ਮਿੰਟ ਪਹਿਲਾਂ ਹੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੀ ਕੁ ਉਮਰ ਆ ਵੱਛੀ ਦੀ?
ਇਹ ਡਾਕਟਰ ਕਹਿਣ ਨੂੰ ਚਾਹੇ ਬੰਦਾ ਸਾਲ ਦੀ ਮੰਨ ਲੇ, ਚਾਹੇ 13 ਮਹੀਨੇ ਦੀ ਮੰਨ ਲੇ, ਇਹ ਵੱਛੀ ਦੋ ਦੰਦ ਚੱਕਦੀ ਹੈਗੀ।
ਹੂੰ। ਓਕੇ, ਠੀਕ।
ਹਾਂਜੀ, ਆਪਾਂ ਦੰਦ ਪੱਟ ਕੇ ਦਿਖਾ ਦਿੰਨੇ ਆ।
ਦੰਦ ਕੋਈ ਚੱਕਰ ਨਹੀਂ ਨੇੜ ਤੋਂ।
ਆਹ ਦੇਖ ਲਾ, ਦੇਖਣ ਨੂੰ ਤਾਂ ਚਾਹੇ ਅਗਲੇ ਨੂੰ ਖੀਰੀ ਕਹਦੇ ਆ ਨਾ, ਜਮਾ ਇੱਕੋ ਜਿਹੇ ਪਏ ਆ ਦੰਦ, ਮਾੜੇ ਮਾੜੇ ਚੱਕਦੀ ਆ ਹਜੇ।
ਹੂੰ ਹੂੰ ਸਹੀ ਗੱਲ। ਹੂੰ ਹੂੰ ਹੂੰ
ਵੱਛੀ ਬਹੁਤ ਜ਼ਿਆਦਾ ਚੰਗੀ ਹੈਗੀ, ਚੰਗੀ ਗਾਂ ਦੀ ਆ, 28-30 ਕਿਲੋ ਵਾਲੀ ਗਾਂ ਦੀ ਵੱਛੀ ਹੈਗੀ।
ਠੀਕ ਹੈ ਬਾਈ।
ਹਾਂਜੀ, ਬਾਕੀ ਜਿਹੜੀ ਕੋਈ ਗੱਲਬਾਤ ਅਗਲਾ ਪੁੱਛੂਗਾ, ਆਪਾਂ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ, ਆਪਾਂ ਪੁੱਛ ਕੇ ਵੀ ਦੱਸ ਦਾਂਗੇ।
ਤੇ
ਥੱਲੇ ਥਣ ਝੋਲੀ ਦੀ ਬਾਹਲੀ ਜ਼ਿਆਦਾ ਚੰਗੀ ਹੈਗੀ।
ਠੀਕ ਆ ਬਾਈ। ਝੋਲੀ ਚੰਗੀ ਆ ਨਾ ਬਾਈ।
ਹਾਂ,
ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ ਬਾਈ।
ਬਹੁਤ ਜ਼ਿਆਦਾ ਚੰਗੀ ਆ, ਨਾ ਕੋਈ ਫੋਟ ਨਾ ਕੋਈ ਸ਼ਾਂਖ, ਚਾਰ ਹੀ ਥਣ ਹੈਗੇ ਪੂਰੇ ਫੁੱਲ ਗੁਲਾਬੀ ਥਣ ਆ ਚਾਰੇ।
ਵਲ ਵਲ ਪੂਰੇ ਆ ਨਾ। ਹੂੰ ਠੀਕ ਆ ਬਾਈ।
ਬਾਕੀ ਜਾਨ ਜਿੰਦ ਪਿੱਛੇ ਪੁੱਛੇ ਦੀ ਚੱਕਵੀਂ ਪੂਰੀ ਫੁੱਲ ਆ ਵੱਛੀ।
ਹੂੰ ਸਹੀ ਗੱਲ ਆ ਬਾਈ।
ਹਾਂਜੀ,
ਲੈ ਬਾਈ ਤੋਰਾ ਚੈੱਕ ਕਰ ਲਓ, ਪਲੀ ਵੀ ਚੰਗੀ ਆ, ਜਾਨ ਵਾਲੀ ਆ ਬਾਈ।
ਜਾਨ ਜਿੰਦ ਦੇਖੋ ਡਾਕਟਰ ਵੱਛੀ ਦੇ ਵਿੱਚ ਕੁਆਲਿਟੀ ਪੂਰੀ ਟੌਪ ਆ ਗਈ ਵੱਛੀ ਦੀ।
ਸੇਤੂ ਹੀ ਸੀਮਨ ਲੈ ਲਓ ਹਨਾ।
ਐ ਮੰਨ ਕੇ ਚੱਲ ਡਾਕਟਰ ਮਹੀਨਾ ਇੱਕੋ ਹੀ ਮਸਾਂ ਸਵਾਈ ਭਾਲਦੀ ਆ ਵੱਛੀ।
ਹੂੰ, ਸਹੀ ਗੱਲ ਆ,
ਸੋਹਣਾ ਵਜਨ, ਚਮਕ ਚਮਕ ਦੇਖ ਵੱਛੀ ਦੀ ਕਿੰਨੀ ਆ।
ਸਹੀ ਗੱਲ ਆ ਬਾਈ। ਬਿਊਟੀਫੁੱਲ ਆ, ਬਰੀਡ ਇੱਕ ਨੰਬਰ ਆ, ਚਮਕ ਫੁੱਲ ਆ, ਘਾਟ ਕਿਸੇ ਪਾਸੇ ਕੋਈ ਨਹੀਂ। ਤੇ ਥਣ ਦਿਖਾ ਤੇ ਦੰਦ ਦਿਖਾ ਤੇ ਕੱਦ ਚੰਗਾ ਗਾ।
ਬਾਈ ਜਿਹੜੀ ਗੱਲ ਕਹਿਤੀ ਉਹ ਚੀਜ਼ ਦੀ ਆਪਣੀ ਗਰੰਟੀ ਹੋਊ, ਥਣਾਂ ਦੀ, ਦੰਦਾਂ ਦੀ, ਹਨਾ।
ਹੂੰ
ਬਹੁਤ ਜ਼ਿਆਦਾ ਚੰਗੀ ਹੈਗੀ ਵੱਛੀ, ਸੰਭੀ ਪਲੀ ਵੀ ਸੋਹਣੀ ਹੈਗੀ।
ਠੀਕ ਆ,
ਚਮਕ ਚਮਕ ਦੇਖ ਲੈ ਹੁਣ ਤੂੰ ਵੱਛੀ ਬਹੁਤ ਜ਼ਿਆਦਾ।
ਸਹੀ ਗੱਲ ਆ ਬਾਈ,
ਬਾਕੀ ਪਿੱਛੇ ਦੀ ਪੱਧਰ ਪੁੱਧਰ ਬਹੁਤ ਜ਼ਿਆਦਾ, ਸਟਰਕਚਰ ਬਾਹਲਾ ਜ਼ਿਆਦਾ ਸੋਹਣਾ ਬੈਕ ਸਾਈਡ ਤੋਂ ਵੱਛੀ ਦਾ।
ਸਹੀ ਗੱਲ ਆ, ਪਲੀ ਵੀ ਚੰਗੀ ਹੈ ਨਾ।
ਆਹ ਦੇਖਦਾ ਇਹਦਾ ਢਾਂਚਾ ਪਿਆ ਜਿਹੜਾ ਬੈਕ ਸਾਈਡ ਦਾ ਹੈਗਾ,
ਹੂੰ, ਸਹੀ ਗੱਲ ਆ।
ਇੱਥੋਂ ਦੇਖ ਵੱਛੀ ਪੱਧਰ ਪਈ ਆ ਉੱਪਰ ਤੋਂ ਜਮਾਂ।
ਹੂੰ,
ਬਾਕੀ ਲੱਤਾਂ ਲੁੱਤਾਂ ਦੀ ਬਾਹਲੀ ਜ਼ਿਆਦਾ ਸਿੱਧੀ ਆ ਵੱਛੀ। ਹੁਣ ਐਂ ਦੇਖ ਲੈ ਹਜੇ ਕਿਹੜਾ ਥੱਲੇ ਲੇਵਾ ਵੱਛੀ ਦੇ, ਲੱਤਾਂ ਜਮਾਂ ਐਨ ਸਿੱਧੀਆਂ ਕਰਕੇ ਖੜਨੀਆਂ ਵੱਛੀਆਂ ਨੇ।
ਸਹੀ ਗੱਲ ਆ। ਮੁੱਲ ਵੀਰੇ ਜਾਇਜ਼।
ਮੁੱਲ ਡਾਕਟਰ ਜਮਾਂ ਜਾਇਜ਼, ਕੋਈ ਆਪਾਂ 25 ਨਹੀਂ ਕਰਨਾ, ਕੋਈ 30 ਨਹੀਂ ਕਰਨਾ, 20,000 ਰੁਪਏ ਰੇਟ ਆ ਵੱਛੀ ਦਾ, ਵਿੱਚੋਂ ਮਾਨਤਾਨ ਕਰ ਦਿਆਂਗੇ।
ਹੂੰ, ਓਕੇ ਬਾਈ, 20,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂਜੀ,
ਅੱਗੇ ਵੀਰੇ 2 ਨੰਬਰ ਤੇ ਬੱਚਾ, ਜਰਸੀ ਬ੍ਰਾਂਡ ਪੀਸ ਹਨਾ।
ਜਰਸੀ ਆ ਡਾਕਟਰ, ਇਹਨਾਂ ਦੋਵਾਂ ਦਾ ਰਿਕਾਰਡ ਫੁੱਲ ਆ ਆਪਣੇ ਕੋਲੇ।
ਹੂੰ ਹੂੰ
ਇਹ ਵੱਛੀ ਜਿੱਗ ਦੀ ਆ, ਮਦਰ ਇਹਦੀ ਲੈਮਨ ਹੈਡ ਦੀ ਹੈਗੀ।
ਠੀਕ ਆ।
ਹਾਂਜੀ,
ਹੂੰ,
ਬਾਕੀ ਦੰਦੋਂ ਵੀ ਦਿਖਾ ਦਿੰਦੇ ਆ, ਦੰਦੋਂ ਖੀਰੀਆਂ ਵੱਛੀਆਂ।
ਦੰਦੋਂ ਖੀਰੀ ਆ, ਦੰਦ ਜ਼ਰੂਰ ਦਿਖਾਵਾਂਗੇ ਬਾਈ।
ਥੋੜਾ ਜਿਹਾ ਜਾਨ ਵਾਲੀ ਆ ਵੱਛੀਆਂ ਚ, ਖੁੱਲੀਆਂ ਆਈਆਂ ਕਰਕੇ।
ਲੈ ਜਾਨ ਵਾਲੀ ਆ ਬਾਈ, ਜਮਾ ਓਕੇ ਆ ਬਾਈ।
ਬਾਕੀ ਆਹ ਦੇਖ ਲੈ ਡਾਕਟਰ, 29/12/24 ਦਾ ਜਨਮ ਆ ਵੱਛੀ ਦਾ।
ਠੀਕ ਆ।
ਹਾਂਜੀ, ਸਾਰਾ ਕੁਝ ਐਨ ਜਮਾ ਸਾਰਾ ਕੁਝ ਹੈ ਇਹਦੇ ਤੇ, ਬਹੁਤ ਜ਼ਿਆਦਾ ਚੰਗੀ ਆ।
ਤੇ ਸੀਮਨ ਸੂਮਨ ਸਾਰਾ ਕੁਛ ਹਨਾ। ਠੀਕ ਆ ਬਾਈ। ਫੇਸ ਦੀ ਬਿਊਟੀ, ਬੋਦੀ ਤੇ ਪਲੀ ਵੀ ਰਾਜੀ ਪੂਰੀ ਗੋਲ ਗੋਲ ਪਈ ਆ ਕਰਮ ਵਾਲੀ।
ਬਾਕੀ ਥੱਲੇ ਝੋਲੀ ਦੇਖ ਵੱਛੀ ਥੱਲੇ ਕਿਆ ਮੈਂ ਕਿਹਾ 30-32 ਕਿਲੋ ਵਾਲੀ ਗਾਂ ਦੀ ਵੱਛੀ ਹੈਗੀ।
ਲੈ ਝੋਲੀ ਇੱਕ ਨੰਬਰ।
ਐਵੇਂ ਬਾਈ ਤੈਨੂੰ ਪਤਾ ਵੀ ਚੀਜ਼ ਚੰਗੀ ਦਾ ਮੁੱਲ ਚੰਗਾ ਹੀ ਹੁੰਦਾ ਹਨਾ।
ਸਹੀ ਆ।
ਐਵੇਂ ਮੈਂ ਤੈਨੂੰ ਕਹਿੰਦਾ ਨਾ ਇਹ 30,000 ਦੀ ਆ, ਨਾ 35 ਦੀ ਆ। ਜਿਹੜੇ ਬੰਦੇ ਨੇ ਚੰਗੀ ਕੀਮਤ ਲਾਉਣੀ ਹੈ, ਆਪਾਂ ਵੀ ਚੰਗੀ ਕੀਮਤ ਭਰ ਕੇ ਆਏ ਹੈਗੇ, ਤੇ ਜਿਹੜੇ ਬੰਦੇ ਨੇ ਬਰੀਡ ਦੇ ਕੰਮ ਕਰਨਾ, ਚੰਗੀ ਕੀਮਤ ਲਾਉਣੀ, ਉਹ ਬੰਦਾ ਹਾਂ ਆਪਣੇ ਨਾਲ ਸੰਪਰਕ ਕਰ ਸਕਦਾਗਾ।
ਠੀਕ ਆ। ਠੀਕ ਆ ਬਾਈ।
ਬਾਕੀ ਇਹ ਤੁਰਦੀਆਂ ਨਹੀਂ ਗੀਆਂ, ਫਾਰਮ ਚੋਂ ਖੁੱਲੀਆਂ ਆਈਆਂ ਬੱਚੀਆਂ, ਧਲਿਆਰੇ ਦੀ ਜ਼ਿਆਦਾ ਔਲ ਮੰਨਦੀਆਂ ਨੇਗੀਆਂ।
ਸਹੀ ਗੱਲ ਆ ਬਾਈ। ਤਲਿਆਰਾ ਪਾਇਆ ਥੋੜਾ ਜਿਹਾ, ਤਲਿਆਰੇ ਦੀ ਮੰਨਦੀ ਆ। ਤੇ ਤੋਰਾ ਦੇਖੋ ਬਾਈ, ਇੱਕ ਨੰਬਰ ਤੋਰਾ ਗਾ, ਗੋਲ ਗੋਲ ਪਈ ਆ, ਗੋਲੇ ਵਰਗੀ ਵਹਿੜ ਆ ਬਾਈ।
ਮੈਂ ਕਿਹਾ ਡਾਕਟਰ ਚਮਕ ਜਾਨ ਜਿੰਦ ਸਟਰਕਚਰ ਕੁਆਲਿਟੀ ਬਾਹਲੀ ਜ਼ਿਆਦਾ ਚੰਗੀ ਆ।
ਸਹੀ ਗੱਲ ਆ ਬਾਈ।
ਹਜੇ 29/12 ਦਾ ਵਰਥ ਆ ਵੱਛੀ ਦਾ, ਅੱਜ 8 ਮਹੀਨੇ 10 ਦਿਨਾਂ ਦੀ ਉਮਰ ਆ ਵੱਛੀ ਦੀ। ਅਗਲੇ ਨੂੰ ਕਹਿਣ ਨੂੰ ਤਾਂ ਚਾਹੇ ਸਾਲ ਦੀ ਕਹੀ ਚੱਲ, ਤੇ ਅੱਜ ਵੱਛੀ ਦਾ 2.5 ਕੁਇੰਟਲ ਵਾਂਗੂ ਵਜਨ ਹੈਗਾ।
ਸਹੀ ਗੱਲ ਆ। ਠੀਕ ਆ ਬਾਈ। ਤੇ ਮੁੱਲ ਵੀਰੇ ਜਾਇਜ਼
ਮੁੱਲ ਡਾਕਟਰ ਦਾ ਫੋਨ ਤੇ ਕਰਾਂਗਾ, ਮੁੱਲ ਕਰਾਂਗੇ ਜਾਇਜ਼।
ਜਾਇਜ਼ ਹੀ ਹੋ।
ਹਾਂਜੀ,
ਠੀਕ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਊਗਾ ਜਾਇਜ਼, ਮੁੱਲ ਹੋਣਾ ਬਾਈ ਫੋਨ ਤੇ। ਠੀਕ ਆ ਕਿ ਨਹੀਂ?
ਮੁੱਲ ਬਰੀਡ ਦੇ ਹਿਸਾਬ ਨਾਲ ਬਾਈ ਤੈਨੂੰ ਪਤਾ ਹਨਾ ਹੋਏ ਜੀ ਹੋਣਾ ਇਹਦਾ।
ਸਹੀ ਗੱਲ ਆ। ਥਣ ਝੋਲੀ ਓਕੇ ਆ, ਪਲੀ ਵੀ ਚੰਗੀ ਆ, ਜਾਨ ਵਾਲੀ ਆ, ਫੇਸ ਫੂਸ ਬੜਾ ਚੰਗਾ।
ਚਾਰ ਹੀ ਥਾਣਾ, ਦੰਦੋਂ ਖੀਰੀ ਆ, ਫੁੱਲ ਰਿਕਾਰਡ ਹੈਗਾ।
ਠੀਕ ਆ।
ਚਾਹੇ ਅਗਲਾ ਬਲੱਡ ਸੈਂਪਲ ਲਵਾਈ ਚੱਲੇ, ਜਿਹੜਾ ਕੋਈ ਮਰਜ਼ੀ, ਫੁੱਲ ਵੈਕਸੀਨੇਸ਼ਨ ਆ।
ਠੀਕ ਆ ਬਾਈ।
ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ। ਬਾਕੀ ਅਡਰ ਦੀ ਕੁਆਲਿਟੀ, ਬੈਕ ਸਾਈਡ ਦੀ ਪਿੱਠ ਦੀ ਚੌੜਾਈ ਦੇਖ ਤੂੰ ਵੱਛੀ ਦੀ, ਬਹੁਤ ਜ਼ਿਆਦਾ ਸੋਹਣੇ ਸਟਰਕਚਰ ਦੀ ਵੱਛੀ ਹੈਗੀ ਡਾਕਟਰ।
ਸਹੀ ਆ, ਸਹੀ ਆ ਬਾਈ। ਬਾਈ ਇਹੋ ਜਿਹੇ ਪੀਸ ਬਹੁਤ ਘੱਟ ਮਿਲਦੇ ਆ ਹਨਾ।
ਟਾਮੇ ਟਾਮੇ ਮਿਲਦੇ ਆ ਡਾਕਟਰ, ਨਿੱਤ ਨਹੀਂ ਮਿਲਦੇ ਜਾਨਵਰ ਇਹੋ ਜਿਹੇ।
ਅੱਗੇ ਆ ਗਿਆ ਲਾਸਟ। ਇਹਦੀ ਕਿੰਨੀ ਉਮਰ ਆ ਬੱਚੇ ਦੀ?
ਡਾਕਟਰ ਦੰਦੋਂ ਖੀਰੀ ਆ, ਇਹਦੇ ਵੀ ਆਪਾਂ ਦੰਦ ਦਿਖਾ ਦਿੰਨੇ ਆ,
ਲੈ ਦੰਦੋਂ ਜਮਾਂ ਓਕੇ ਆ ਬਾਈ।
ਕੱਚੀ ਖੀਰੀ ਹੈਗੀ। ਬਾਕੀ ਇਹਦਾ ਡਿਟੇਲ ਦਿਖਾ ਦੇ ਵੱਛੀ ਦੀ।
ਲੈ ਬਾਈ, ਟੈਗ ਬਾਈ ਤੇ ਸਾਰੀ ਡਿਟੇਲ ਬਾਈ ਕਹਿੰਦਾ ਮਿਲੂਗੀ।
ਕਰੋਮ ਦੀ ਹੈ ਡਾਕਟਰ ਵੱਛੀ ਇਹ ਖੁਦ, 11/11/24 ਦਾ ਬਰਥ ਆ ਮਦਰ ਇਹਦੀ ਜਿੱਗ ਦੀ ਹੈਗੀ।
ਓਕੇ ਬਾਈ।
ਬਾਕੀ ਵੱਛੀ ਦਾ ਢਾਂਚਾ ਸਟਰਕਚਰ, ਪਿੱਠ ਪੁੜੇ ਦੀ ਚੌੜਾਈ ਦੇਖ ਬੈਕ ਸਾਈਡ ਤੋਂ ਕਿੰਨੀ ਜ਼ਿਆਦਾ ਆ ਤੇ ਉੱਪਰ ਤੋਂ ਸਿੱਧੀ ਕਿੰਨੀ ਆ।
ਸਹੀ ਗੱਲ।
ਕੱਲ ਹੀ ਹੀਟ ਚ ਸੀਗੀ ਤੇ ਆਪਾਂ ਟੀਕਾ ਨਹੀਂ ਭਰਿਆ ਇਹਦੇ।
ਠੀਕ ਆ।
ਕੋਈ ਕੋਈ ਜਿਹੜਾ ਬੰਦਾ ਆਪਣੇ ਤੋਂ ਪਰਚੇਜ ਕਰਕੇ ਲਿਆਓ, ਅਗਲੇ ਨੇ ਨਾਲ ਤਾਂ ਰੁੱਤ ਜੀ ਚਾਜੂ ਮਹੀਨੇ ਤੱਕ ਐ ਮੰਨ ਲਓ, ਤੇ ਨਾਲੇ ਅਗਲਾ ਆਪਦੇ ਹਿਸਾਬ ਨਾਲ ਟੀਮ ਸੀਮਨ ਇਹਦਾ ਜਿਹੜਾ ਯੂਜ਼ ਕਰੂਗਾ।
ਸਹੀ ਆ
ਥੱਲੇ ਝੋਲੀ ਦੇਖ ਲਓ।
ਬਾਈ। ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ ਹਨਾ, ਥੋੜਾ ਡਰਦੀ ਆ।
ਹਾਂ, ਬਹੁਤ ਇਹ ਡਰਦੀ ਹੈ ਥੋੜਾ ਜਿਹਾ ਕੈਮਰੇ ਤੋਂ, ਬਹੁਤ ਜ਼ਿਆਦਾ ਚੰਗੀ ਝੋਲੀ ਹੈਗੀ ਵੱਛੀ ਥੱਲੇ।
ਹਾਂ ਕੋਈ ਨਹੀਂ, ਦਿਖਾਵਾਂਗੇ ਜ਼ਰੂਰ। ਝੋਲੀ ਇੱਕ ਨੰਬਰ ਆ, ਲੈ ਕਿਆ ਬਾਤ, ਜਮਾ ਗੱਭਣਾਂ ਨਾਲ ਦੀ ਝੋਲੀ ਆ। ਲੈ ਚਾਰ ਥਾਣ ਕੱਲਾ ਕੱਲਾ ਦਾ।
ਦੇਖ ਬਾਹਲੀ ਜ਼ਿਆਦਾ ਚੰਗੀ ਹੈ ਵੱਛੀ, ਚਾਰ ਹੀ ਥਣ ਹੈਗੇ, ਗੁਲਾਬੀ ਥਣ, ਨਾ ਕੋਈ ਫੋਟ ਨਾ ਕੋਈ ਸ਼ਾਂਖ ਭੋਰਾ ਵੀ ਨਹੀਂ।
ਗੁਲਾਬੀ।
ਬਾਕੀ ਉੱਤੋਂ ਪੱਧਰ ਪੁੱਧਰ ਪਿੱਠ ਪੁੜੇ ਦੀ ਚੌੜਾਈ ਚੁੜਾਈ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ, ਜਿੰਨਾ ਕਹਿ ਦਈਏ ਆਪਾਂ।
ਪੂਰੀ ਜਾਨ ਵਾਲੀ ਵੱਛੀ ਆ ਕਿ ਨਹੀਂ? ਪਲੀ ਵੀ ਫੁੱਲ ਆ, ਫੇਸ ਫੂਸ ਦੇਖੋ।
ਡਾਕਟਰ ਤੈਨੂੰ ਪਤਾ ਹੁਣ ਫਾਰਮ ਦੇ ਵਿੱਚ ਜ਼ਿਆਦਾ ਫੀਡ ਫੂਡ ਤੇ ਨਿਰੇ ਤੇ ਹੁੰਦੀਆਂ ਹਨਾ ਇਹ, ਚਾਰ ਤੇ ਫੀਡ ਤੇ।
ਲੈ ਬਾਈ, ਤੋਰਾ ਇੱਕ ਨੰਬਰ, ਕੁਆਲਿਟੀ ਇੱਕ ਨੰਬਰ, ਉੱਤੋਂ ਪੱਧਰ, ਪੂਰੀ ਜਾਨ ਵਾਲੀ, ਕੱਦ ਵਾਲੀ ਵੱਛੀ ਆ।
ਮੈਂ ਕਿਹਾ ਡਾਕਟਰ, ਵੱਛੀ ਦੀ ਵੇਲ ਵੂਲ ਦੇਖ ਤੂੰ ਕਿੰਨੀ ਲੰਬੀ ਹੈਗੀ ਵੱਛੀ। ਸਟਰਕਚਰ ਦੇਖੀ ਵੱਛੀ ਦਾ ਤੂੰ ਖੜਨ ਦਾ।
ਸਹੀ ਗੱਲ ਆ ਬਾਈ। ਲੈ ਖੜਨੀ ਖੁੜਨੀ ਚੈੱਕ ਕਰੋ ਵੱਛੀ ਦੀ, ਇੱਕ ਨੰਬਰ ਆ, ਫੁੱਲ ਬਰੀਡ ਆ। ਥੋੜਾ ਧਲਿਆਰੇ ਦੀ ਮੰਨਦੀ ਆ।
ਧਲਿਆਰੇ ਡਾਕਟਰ ਮੰਨਦੀ ਹਲਕਾ ਜ਼ਰੂਰ, ਬਾਕੀ ਵੱਛੀ ਨਜਾਇਜ਼ ਬਾਹਲੀ ਚੰਗੀ ਹੈ ਜਿਹਨੂੰ ਆਪਾਂ ਕਹਦੇ।
ਸਹੀ ਗੱਲ ਆ। ਕਿਆ ਬਾਤ ਹੈ, ਖੜਨੀ ਖੁੜਨੀ ਚੈੱਕ ਕਰ ਹਨਾ।
ਬਾਹਲੀ ਜ਼ਿਆਦਾ ਚੰਗੀ ਵੱਛੀ ਹੈ ਡਾਕਟਰ। ਸਟਰਕਚਰ, ਫੇਸ ਦੀ ਬਿਊਟੀ, ਪਿੱਠ ਪੁੜੇ ਦੀ ਚੌੜਾਈ ਐਨ ਓਕੇ ਆ ਜਮਾ।
ਸਹੀ ਗੱਲ ਆ ਬਾਈ। ਤੇ ਮੁੱਲ ਵੀਰੇ ਫਿਰ ਫੋਨ ਤੇ?
ਮੁੱਲ ਡਾਕਟਰ ਫੋਨ ਤੇ ਹੋਊਗਾ।
ਜਾਇਜ਼ ਹੋ?
ਮੁੱਲ ਡਾਕਟਰ ਕੱਲੀ ਕੱਲੀ ਦਾ ਤਾਂ ਐ ਹੈਗਾ ਗੱਲ, ਜਿਹਨੇ ਕੱਲੀ ਕੱਲੀ ਲੈਣੀ ਆ ਤਾਂ ਉਹ ਜਿਹਾ ਮੁੱਲ ਹੋ ਜੂ। ਜੇ ਜੋੜੀ ਦਾ ਮੁੱਲ ਪੁੱਛਣਾ, ਆਪਾਂ ਫੋਨ ਵੀਡੀਓ 'ਚ ਹੀ ਕਰ ਦਿੰਨੇ ਆਗੇ।
ਠੀਕ ਆ।
ਮੁੱਲ ਇੱਕ, ਕਿਉਂਕਿ ਵਿੱਚ ਬੰਦੇ ਕਰਨ ਲੱਗ ਜਾਂਦੇ ਕਮੈਂਟਾਂ ਤੇ, ਬਾਈ ਇੰਨੇ ਦੀ ਤਾਂ ਗਾਂ ਆਉਂਦੀ ਹੈ। ਗਾਂ ਤਾਂ ਬਾਈ 25,000 ਦੀ ਵੀ ਆਉਂਦੀ ਹੈ ਤੇ ਗਾਂ 2-2.5 ਲੱਖ ਦੀ ਵੀ ਆਉਂਦੀ ਹੈ ਹਨਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਉਹਦੇ ਚ ਹਰ ਇੱਕ ਚੀਜ਼ ਦਾ ਕੰਪੈਰੀਜ਼ਨ ਕਰਕੇ ਦੇ ਤਾਂ ਫੇਰ ਪਤਾ ਲੱਗਦਾ ਹੈਗਾ। ਇਹਨਾਂ ਦਾ ਮੁੱਲ ਡਾਕਟਰ 90,000 ਰੁਪਏ ਜੋੜੀ ਦਾ, 85,000 ਰੁਪਏ ਦੀ ਆਪਾਂ ਜੋੜੀ ਦੇਣੀ ਆ ਇਹ।
ਓਕੇ ਬਾਈ, ਜੋੜੀ ਦਾ ਮੁੱਲ ਆ ਜਿਹੜਾ 90,000?
90,000 ਰੁਪਏ ਜੀ।
85,000 ਦੀ ਦੇ ਦੋਗੇ?
85,000 ਰੁਪਏ ਦੀ ਜੋੜੀ ਦੇ ਦਾਂਗੇ ਡਾਕਟਰ।
ਦੋਨੇ ਜਰਸੀਆਂ ਦਾ ਮੁੱਲ ਆ ਇਹ ਬਾਈ, ਤੇ ਮੁੱਲ ਬਾਈ ਨੇ ਜਾਇਜ਼ ਰੱਖਿਆ। ਸਿੰਗਲ ਦਾ ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਸਿੰਗਲ ਦਾ ਵੀ ਜਾਇਜ਼ ਹੋਊਗਾ ਤੇ ਜੋੜੇ ਦਾ।
ਜੇ ਕੋਈ ਡਾਕਟਰ ਤਿੰਨੇ ਇਕੱਠੀਆਂ ਲਊਗਾ, ਕੋਈ ਬਾਹਲਾ ਨਹੀਂ, ਕੋਈ ਥੋੜਾ ਨਹੀਂ, 1 ਲੱਖ ਰੁਪਏ ਦੇ ਵਿੱਚੋਂ 1000 ਰੁਪਏ ਛੋੜ ਕਰਾਂਗੇ ਬੰਦਿਆਂ ਨੂੰ, ਜਿਹੜਾ ਕੋਈ ਮਰਜ਼ੀ ਤਿੰਨੇ ਲੈ ਜੇ ਇਕੱਠੀਆਂ।
ਹਾਂਜੀ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।